ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਤੁਸੀਂ ਦੇਖਿਆ ਕਿ ਤਰਨਤਾਰਨ ਦੇ ਵਿੱਚ ਜਿਹੜੀ ਆ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਆ, ਜਿੱਥੇ ਕਿ ਅੱਜ ਈਵੀਐਮ ਮਸ਼ੀਨਾਂ ਲੈ ਕੇ ਹਰ ਸਮੱਗਰੀ ਜਿਹੜੀ ਆ ਇਹਨਾਂ ਨੂੰ ਦੇ ਕੇ ਜਿਹੜਾ ਪਿੰਡਾਂ ਵੱਲ ਰਵਾਨਾ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਦਾ ਪੂਰਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਹੈ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੈਗਾ, ਤੁਸੀਂ ਬਹੁਤ ਸਾਰੀ ਇਲੈਕਸ਼ਨਾਂ ਕਰਾਈ ਹੈਗੀ, ਲੇਕਿਨ ਆਹ ਇਲੈਕਸ਼ਨ ਆਪਣੀ ਜਿਹੜੀ ਹੈਗੀ ਉਹ ਕਿਉਂਕਿ ਅਹ, ਇਹ ਕਨਸਟੀਟਿਊਂਸੀ 'ਚ ਇਲੈਕਸ਼ਨ ਹੋ ਰਹੀ ਹੈਗੀ ਪੂਰੇ ਪੰਜਾਬ 'ਚ, ਤੇ ਉਹ ਸਾਰਿਆਂ ਦਾ ਫੋਕਸ ਇੱਥੇ ਰਹਿੰਦਾ ਹੈਗਾ। ਇਸ ਕਰਕੇ ਆਪਾਂ ਇਨਸ਼ੋਰ ਕਰਨਾ ਹੈਗਾ ਕਿ ਬਹੁਤ ਹੀ ਸ਼ਾਂਤਮਈ ਢੰਗ ਨਾਲ ਆਹ ਇਲੈਕਸ਼ਨ ਮੁਕੰਮਲ ਹੋਵੇ। ਉਹਦੇ ਵਾਸਤੇ ਜ਼ਰੂਰੀ ਹੈਗਾ ਤੁਸੀਂ ਸੌ ਮੀਟਰ ਤੱਕ ਜਿਹੜਾ ਆਪਣਾ ਪ੍ਰੋਟੋਕੋਲ ਹੈਗਾ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਮੁਤਾਬਿਕ, ਕਿ ਉੱਥੇ ਕੋਈ ਭੀੜ ਇਕੱਠੀ ਨਾ ਹੋਵੇ, ਉੱਥੇ ਕੋਈ ਸਟਾਲ ਨਾ ਲੱਗੇ ਸੌ ਮੀਟਰ ਦੇ ਦਾਇਰੇ 'ਚ, ਕੋਈ ਪੋਸਟਰ ਨਾ ਲੱਗਿਆ ਹੋਵੇ, ਕੋਈ ਵੀ ਅ, ਵਿਅਕਤੀ ਜਿਹੜਾ ਹੈਗਾ ਉਹ ਕੋਈ ਜਿਹੜਾ ਵੋਟ ਪਾਉਣ ਆ ਰਿਹਾ ਹੈਗਾ ਉਹਨੂੰ ਇਨਫਲੂਐਂਸ ਕਰਨ ਵਾਸਤੇ ਜਾਂ ਉਹਦੇ ਨਾਲ ਨਾਲ ਜਿੱਦਾਂ ਕਈ ਵਾਰ ਬੰਦਾ ਅੱਗੇ ਪਿੱਛੇ ਚੱਲਦੇ ਹੋਏ ਕੰਨ 'ਚ ਬੋਲ ਰਿਹਾ ਹੁੰਦਾ ਜਾਂ ਉਹਨੂੰ ਫੋਰਸ ਕਰ ਰਿਹਾ ਹੁੰਦਾ, ਉਹ ਨਾ ਹੋਵੇ। ਇਸ ਤਰੀਕੇ ਦੀ ਜਿਹੜੀ ਸਾਰੀ ਚੀਜ਼ਾਂ ਹੈਗੀਆਂ, ਜਿਹੜੇ ਆਈਡੀ ਕਾਰਡ ਅੰਦਰ ਜਾਣ ਵੇਲੇ ਤੁਸੀਂ ਚੈੱਕ ਕਰਨਾ, ਜਿਹੜੇ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਨੋਟੀਫਾਈਡ ਹੈਗੇ ਸਾਰੇ ਆਇਡੈਂਟੀਟੀ, ਉਹਨਾਂ ਵਿੱਚੋਂ ਕੋਈ ਵੀ ਇੱਕ ਆਈਡੀ ਕਾਰਡ ਉਹਦੇ ਕੋਲੇ ਹੋਵੇ। ਉਸ ਤੋਂ ਬਾਅਦ ਉਹ ਆਪਣੀ ਕਿਊ 'ਚ ਲੱਗ ਕੇ, ਲਾਈਨ 'ਚ ਲੱਗ ਕੇ ਜਾਵੇ। ਮੋਬਾਈਲ ਫੋਨ ਤੁਸੀਂ ਕਿਸੇ ਵੀ ਬੰਦੇ ਨੂੰ ਅੰਦਰ ਜਾਣ ਵਾਸਤੇ ਅਲਾਉ ਨਹੀਂ ਕਰਨਾ ਹੈਗਾ। ਖਾਲੀ ਜਿਹੜੇ ਆਪਣੇ ਸਾਥੀ ਮੀਡੀਆ ਵਾਲੇ ਹੈਗੇ, ਜਿਨ੍ਹਾਂ ਨੂੰ ਡੀਸੀ ਸਾਹਿਬ ਵੱਲੋਂ ਸਪੈਸ਼ਲ ਪਾਸ ਜਾਰੀ ਕੀਤੇ ਗਏ ਹੈਗੇ, ਉਹ ਜਿਹੜੇ ਹੈਗੇ ਉਹ ਇਲੈਕਟ੍ਰੋਨਿਕ ਇਕਵਿਪਮੈਂਟ ਦੀ ਵਰਤੋਂ ਕਰ ਸਕਦੇ। ਠੀਕ ਹੈ, ਉਹ ਵੀ ਤੁਹਾਡਾ ਜਿਹੜਾ ਬੀਐਲਓ ਹੈਗਾ ਉਹਦੇ ਨਾਲ ਤੁਸੀਂ ਰਾਬਤਾ ਕਰ ਲਓ ਜਿੱਥੇ ਤੁਹਾਨੂੰ ਕਨਫਿਊਜ਼ਨ ਹੋਵੇ, ਤੇ ਅਦਰਵਾਈਜ਼ ਤੁਸੀਂ ਕੋਈ ਇਸ ਤਰੀਕੇ ਦਾ ਮੋਬਾਈਲ ਫੋਨ ਜਿਹੜਾ ਰੂਟੀਨ ਵੋਟਰ ਜਾ ਰਿਹਾ ਹੈਗਾ ਉਹਨੂੰ ਨਹੀਂ ਲੈ ਕੇ ਜਾਣ ਦੇਣਾ ਹੈਗਾ। ਨਾਲ ਜਿਹੜੇ ਕੈਂਡੀਡੇਟਸ ਹੈਗੇ ਉਹ ਵੀ ਕੋਈ ਅਹ, ਅੰਦਰ ਜਿਹੜਾ ਹੈਗਾ ਸਿਕਿਉਰਿਟੀ ਵਾਲਾ ਜਾਂ ਅੰਦਰ ਨਾਲ ਉਹਨਾਂ ਦੇ ਕੋਈ ਬੰਦਾ ਜਾ ਰਿਹਾ ਹੋਵੇ, ਉਹ ਅਲਾਉਡ ਨਹੀਂ ਕਰਨਾ, ਕੇਵਲ ਕੈਂਡੀਡੇਟ।
ਦੇਖੋ ਜੀ, ਆਪਣੇ ਡਿਸਪੈਚ ਸੈਂਟਰ ਅੱਜ ਬਣਿਆ ਹੋਇਆ ਹੈ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਦੇ ਵਿੱਚ, ਤੇ ਉੱਥੇ ਅ, ਜਿਹੜੀ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਿਹਾ ਹੈ ਅੱਗੇ ਕਾਰਵਾਈ ਵਾਸਤੇ, ਪੋਲਿੰਗ ਦੀ ਪ੍ਰਕਿਰਿਆ ਨੂੰ ਸ਼ੁਰੂ ਕਰਨ ਵਾਸਤੇ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਕਾਰ ਦੇ ਇੰਤਜ਼ਾਮਾਤ ਕੀਤੇ ਗਏ ਹੈ, ਤੇ ਮੈਂ ਮੀਡੀਆ ਨੂੰ ਵੀ ਤੇ ਤੁਹਾਨੂੰ ਵੀ ਇਨਵਾਈਟ ਕਰੂੰਗਾ, ਪਲੀਜ਼ ਇੱਕ ਵਾਰੀ ਅੰਦਰ ਤੋਂ ਇਹ ਸਾਰੀ ਕਵਰੇਜ ਤੁਸੀਂ ਕਰ ਲਓ, ਸਟਰੋਂਗ ਰੂਮ ਤੋਂ ਲੈ ਕੇ ਇੱਥੇ ਤੱਕ ਜਿਹੜੀ ਵੀ ਅ, ਇਹਨਾਂ ਨੇ ਅਰੇਂਜਮੈਂਟਸ ਕੀਤੇ ਹੋਏ ਹੈ for smooth and secure elections ਜੀ।